ਫੈਸਲਾ ਪਾਰਟੀ ਨੇ ਆਪਦਾ ਕਰ ਲਿਆ, ਇੰਟਰਨਲ ਫੈਸਲਾ ਸਾਡਾ ਹੋ ਚੁੱਕਿਆ ਹੈ ਔਰ ਜਿੱਦੇ ਨੋਟੀਫਿਕੇਸ਼ਨ ਹੋ ਜਾਏਗਾ, ਉਹ ਪਬਲਿਕਲੀ ਫੈਸਲਾ ਸੁਣਾ ਦਿੱਤਾ ਜਾਏਗਾ। ਔਰ ਪਹਿਲੀ ਵਾਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਿਹੜਾ ਉਹ ਫੈਸਲਾ ਲਿਆ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਹੈ। ਤੋ ਜਿਹੜਾ ਹੈਗਾ ਉਹਨੂੰ ਜਿਹੜਾ ਫਾਰਮਲ ਉਹਦੀ ਅਨਾਉਂਸਮੈਂਟ ਹੈ, ਉਹ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਅਨਾਉਂਸਮੈਂਟ ਕਰਾਂਗੇ।
ਰਾਜਾ ਸਾਹਿਬ, ਵੋਟਿੰਗ
ਤੋਂ ਪਹਿਲਾਂ ਮੇਅਰ ਬਣਾਉਣਾ। ਮੈਂ ਤੁਹਾਨੂੰ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਅੱਜ ਤੱਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਲਿਆ ਗਿਆ ਹੋਣਾ ਕਿਸੇ ਪਾਰਟੀ 'ਚ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਫੈਸਲਾ ਲਿਆ। ਜਿੱਦੇ ਨੋਟੀਫਿਕੇਸ਼ਨ ਹੋਏਗਾ, ਕਾਂਗਰਸ ਪਾਰਟੀ ਆਪਣਾ ਮੇਅਰ ਦਾ ਉਮੀਦਵਾਰ ਉਹਨੂੰ ਫਾਰਮਲੀ ਉਦੋਂ ਅਨਾਉਂਸ ਕਰੇਗਾ।
ਨਾਮ ਐਮਪੀ ਸਾਹਿਬ ਨਾਰਾਜ਼ ਹੋਏ ਨੇ, ਕਹਿ ਰਹੇ ਨੇ ਕੁਝ।
ਸਰ, ਇਹ ਤੁਹਾਨੂੰ ਲੱਗਦਾ ਹੋਣਾ, ਐਮਪੀ ਸਾਹਿਬ ਦੇ ਤੁਹਾਨੂੰ ਪਤਾ ਹੈ ਕਿ ਮਾਤਾ ਜੀ ਦਾ ਡੈਥ ਹੋਈ ਵੀ ਸੀ। ਸਾਡੇ ਨਾਲ ਬਿਲਕੁਲ ਐਮਪੀ ਸਾਹਿਬ ਸਾਡਾ ਬਹੁਤ ਸਾਡਾ ਭਰਾ ਹੈ ਔਰ ਕਿਸੇ ਪ੍ਰਕਾਰ ਦੀ ਕੋਈ ਨਾਰਾਜ਼ਗੀ ਅੱਜ ਦੀ ਮੀਟਿੰਗ ਫਾਈਨਲ ਹੋ ਗਿਆ, ਫਾਈਨਲ ਹੋ ਗਿਆ, ਤੈਅ ਹੋ ਗਿਆ।
ਪਰ ਅੱਜ ਦੀ ਮੀਟਿੰਗ ਵਿੱਚ ਕੀ ਨਿਕਲਿਆ ਸਰ?
ਨਾਮ ਦੱਸ ਦਿਓ।
ਨਾਮ ਤੈਅ ਹੋ ਗਿਆ, ਲੇਕਿਨ ਉਹਦੀ ਫਾਰਮਲ ਅਨਾਉਂਸਮੈਂਟ ਹੈ ਜਿਹੜੀ ਫਾਰਮਲ ਅਨਾਉਂਸਮੈਂਟ ਨੋਟੀਫਿਕੇਸ਼ਨ ਦੇ ਨਾਲ।
ਤੇ ਬਾਕੀ ਪੰਜ ਕਿੱਥੋਂ ਆਣੇ ਸਰ?
ਉਹ ਜਿਹੜੇ ਪੰਜ ਨਹੀਂ ਸਾਡੇ ਕੋਲੇ, ਉਹ 10 ਨੇ।
ਉਹ ਲਿੰਕ 'ਚ ਹੈਗੇ ਜੀ।
41 ਨਹੀਂ ਮਹਾਰਾਜ, 51 ਨੇ। 41 ਨਹੀਂ, 51। ਔਰ ਜਦੋਂ ਬਕਸੇ 'ਚ 51 ਹੋਣਗੀਆਂ।
ਕਾਂਗਰਸ ਪਾਰਟੀ ਦਾ ਫੈਸਲਾ ਹੈ, ਲੋਕਾਂ ਦਾ ਵੀ ਫੈਸਲਾ ਹੈ, ਸਾਰੇ ਕੌਂਸਲਰਾਂ ਦਾ ਫੈਸਲਾ ਹੈ ਕਿ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ ਔਰ ਕਾਂਗਰਸ ਪਾਰਟੀ ਨੇ ਆਪਣੀ ਰਣਨੀਤੀ ਸਾਰੀ ਤਿਆਰੀ ਕਰ ਲਈ ਹੈ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ।
ਅੱਛਾ ਨਹੀਂ, ਪਰ ਸਵਾਲ ਹੈ ਕੁਲਦੀਪ ਧਾਲੀਵਾਲ ਕਿਵੇਂ
ਕਾਂਗਰਸ ਜਿਹੜੀ ਸਵਾਲ ਤੇ ਇਹ ਹੈ ਜੀ
ਮੈਂ ਤੁਹਾਨੂੰ ਇਹ ਕਿਹਾ ਕਿ ਉਹਨਾਂ ਦੇ ਖੋਖਲੇ ਦਾਅਵੇ ਆ, ਝੂਠੇ ਦਾਅਵੇ ਆ, ਉਹਨਾਂ ਦੇ ਦਾਅਵਿਆਂ ਦੇ ਵਿੱਚ ਕੋਈ ਦਮ ਨਹੀਂ।
ਸਰ, ਡਾਕਟਰ ਸਾਹਿਬ, ਉਹ 24 ਤੋਂ 37 ਪਹੁੰਚ ਗਏ, ਤੁਸੀਂ 40 ਤੋਂ 41 ਪਹੁੰਚੇ ਹੋ।
ਉਹ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਕਿ ਸਾਡੇ 41 ਆ, ਉਹ ਛਿੱਕੇ ਮੰਦ ਹੈ, ਜਿਹੜਾ ਉਹ ਹੈ ਉਹ ਭਾਣ ਹੈ, ਉਹ ਖਿੱਲਰ ਜਾਣਾ ਜਦੋਂ ਮਰਜ਼ੀ, ਫਿਕਰ ਨਾ ਕਰੋ।
ਪਰ ਰਾਜਾ ਸਾਹਿਬ ਕਹਿ ਰਹੇ 51 ਹੋ ਗਿਆ ਜੀ, ਇਹ ਕਿਹੜੇ ਆ ਗਏ ਲਿੰਕ ਦੇ ਵਿੱਚ ਹੋਰ?
ਮੈਂ ਤੁਹਾਨੂੰ ਕਹਾ ਜਲਦੀ ਆਣਗੇ, ਵੇਟ ਕਰੋ।
ਨਹੀਂ, ਇੱਕ ਮਿੰਟ ਡਾਕਟਰ ਸਾਹਿਬ, ਸਵਾਲ ਹੈ ਕਿ ਪੰਜ ਕਿਵੇਂ
ਔਜਲਾ ਸਾਹਿਬ ਰੁੱਸ ਕੇ ਗਏ ਆ ਜੀ। ਡਾਕਟਰ ਸਾਹਿਬ
ਨਹੀਂ ਨਹੀਂ ਨਹੀਂ
ਆਣਗੇ?
ਡਾਕਟਰ ਸਾਹਿਬ, ਅੱਜ ਵੋਟਾਂ ਹੋਈਆਂ ਨੇ, ਜਿਹੜੇ ਜਿੱਤੇ ਨੇ ਕੌਂਸਲਰ ਉਹਨਾਂ ਦੀ ਵੋਟਾਂ ਪਾਈ ਗਈ
ਉਹ ਗਏ ਸੀ, ਉਹ ਕਹਿੰਦੇ ਕਿ ਹਾਈ ਕਮਾਂਡ ਹੀ।
ਨਹੀਂ ਨਹੀਂ ਨਹੀਂ, ਕੋਈ ਵੋਟਾਂ ਨਹੀਂ, ਕੋਈ ਵੋਟਾਂ ਨਹੀਂ।
ਹੈ। ਚਿਹਰਾ ਦਾ ਦਾਅਵੇਦਾਰ ਕੌਣ ਹੈ?
ਇੰਟਰਨਲ ਐਕਸਰਸਾਈਜ਼ ਹਾਈ ਕਮਾਂਡ ਨੇ ਕਰ ਲਈ ਆਪਣੀ, ਹਾਈ ਕਮਾਂਡ ਦਾ ਫੈਸਲਾ ਕਰ ਲਿਆ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਬਾਕੀ ਪੰਜ ਕਿੱਥੋਂ ਆਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਸਵਾਲ ਮੀਡੀਆ ਦੇ ਸਾਹਮਣੇ ਆਏਗਾ ਔਰ ਜਿੰਨੇ ਚਾਹੀਦੇ ਆ ਪੂਰੇ ਹੋਣਗੇ, ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਡਾਕਟਰ ਸਾਹਿਬ ਕਹਿੰਦੇ ਕਿ ਸਰਕਾਰ ਵੱਲੋਂ ਜ਼ੋਰ ਵੀ ਪਾਇਆ ਯਾਰ ਤੁਹਾਡੇ ਖਰੀਦਣ ਦੇ
ਕਹਿੰਦੇ 25
ਮੈਂ ਤੁਹਾਨੂੰ ਕਿਹਾ ਉਹ ਜਿੰਨਾ ਮਰਜ਼ੀ ਜ਼ੋਰ ਪਾ ਲੈਣ, ਉਹ ਜਿੰਨੇ ਮਰਜ਼ੀ ਲਾਲਚ ਦੇ ਲੈਣ, ਲੇਕਿਨ ਕਾਂਗਰਸ ਪਾਰਟੀ ਪ੍ਰਪੇਅਰ ਹੈ।
25-25 ਲੱਖ ਰੁਪਈਆ ਵੀ ਆਫਰ ਕੀਤੀ
ਕਾਂਗਰਸ ਪਾਰਟੀ ਦਾ ਕੋਈ ਬੰਦਾ ਟੁੱਟਣ ਵਾਲਾ ਨਹੀਂ।
ਪਰ ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਹੈ ਸਰ, ਅੱਜ ਜਿਹੜੀ ਵੋਟਾਂ ਪਈਆਂ ਨੇ, ਅੱਜ ਵੋਟਾਂ ਪਈਆਂ ਨੇ, ਦਾਅਵੇਦਾਰ ਨੂੰ ਲੈ ਕੇ ਚਿਹਰਾ ਕਿਹੜਾ ਹੋਏਗਾ?
ਉਹ ਭਰੋਸੇਮੰਦ ਦੇ ਸੂਤਰਾਂ ਦਾ ਤੁਹਾਨੂੰ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਫੈਸਲਾ ਹੋਣ ਵਾਲਾ ਹੈ, ਚਿੰਤਾ ਨਾ ਕਰੋ।
2.5-2.5 ਸਾਲ ਦਾ ਫਾਰਮਰ। ਠੀਕ ਹੈ ਜੀ, ਬਿਲਕੁਲ।
ਸੋਨੀ ਸਾਹਿਬ, ਥੋੜਾ ਦੱਸੋ ਕਿ ਮੀਟਿੰਗ ਚੱਲ ਰਹੀ ਹੈ ਬਸ।
ਨਹੀਂ, ਮੇਰਾ ਉਹ ਜੀ ਮੀਟਿੰਗ ਚੱਲ ਰਹੀ, ਉਹਨਾਂ ਡਿਸਾਈਡ ਕਰਨਾ, ਹਾਈ ਕਮਾਂਡ ਉੱਥੇ ਆ, ਉਹ ਕਰੇਗੀ।
ਠੀਕ ਹੈ ਸਰ, ਠੀਕ ਹੈ ਸਰ। ਔਰ ਕੀ ਅੱਛਾ ਨਹੀਂ, ਮੇਅਰ ਕਿਹੜੀ ਪਾਰਟੀ ਦਾ ਕੌਣ ਬਣ ਰਿਹਾ ਜੀ, ਇਹ ਥੋੜਾ ਦੱਸ ਦਿਓ ਸਾਨੂੰ।
ਮੈਂ ਨਹੀਂ ਬੋਲ ਸਕਦਾ। ਵੇਖੋ, ਮੇਅਰ ਤੇ ਕਾਂਗਰਸ ਦਾ ਹੀ ਬਣੂਗਾ।
ਅੱਛਾ, ਪੱਕਾ?
ਹਾਂ, ਮੇਅਰ ਤੇ ਕਾਂਗਰਸ ਦਾ ਹੀ ਬਣੂਗਾ, ਫਿਕਰ ਨਾ ਕਰੋ ਤੁਸੀਂ।
ਪਰ ਕਾਂਗਰਸ ਹਜੇ ਬਹੁਮਤ ਤੋਂ ਦੂਰ ਸਰ ਸੋਨੀ ਸਾਹਿਬ, ਜਦੋਂ ਦੀ
ਇੱਕ ਅੱਛਾ, ਇਹ ਕੁਲਦੀਪ ਧਾਲੀਵਾਲ ਕੱਲ ਕਹਿ ਗਏ ਕਿ 2-3 ਦਿਨਾਂ 'ਚ ਅਸੀਂ ਮੇਅਰ, ਸਭ ਤੋਂ ਵਧੀਆ ਮੇਅਰ ਬਣਾ ਕੇ ਦੇਵਾਂਗੇ ਅੰਮ੍ਰਿਤਸਰ ਨੂੰ।
ਚਲੋ ਕੋਈ ਨਹੀਂ ਜੀ, ਹਰ ਪਾਰਟੀ ਕਹਿੰਦੀ ਜੀ ਆਪਣਾ ਜ਼ੋਰ ਲਾਉਂਦੀ ਆ ਜੀ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਅੱਛਾ ਸੋਨੀ ਸਾਹਿਬ,
ਅੱਜ ਕੋਈ ਵੋਟਾਂ ਵੀ ਪਈਆਂ ਸਰ ਲੈ ਕੇ।
ਗੱਲ ਆ, ਸਭ ਠੀਕ ਹੋਏਗਾ। ਮੈਂ ਇਹਦੇ ਬਾਰੇ ਨਹੀਂ।
ਅੱਛਾ ਸੋਨੀ ਸਾਹਿਬ, ਚਿਹਰੇ ਤੇ ਮੁਸਕਰਾਹਟ ਹੈ ਕਿ ਨਾਮ ਵੀ ਦੱਸ ਦਿਓ ਤੁਸੀਂ, ਕਿਉਂਕਿ ਤੁਸੀਂ ਸਾਡੇ ਸ਼ਹਿਰ ਦੇ ਵਾਸੀ ਹੋ ਔਰ ਸ਼ਹਿਰ ਦੇ ਭੀਸ਼ਮ ਪਿਤਾਮਾ ਹੋ।
ਵੇਖੋ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਕਾਂਗਰਸ ਪਾਰਟੀ ਨੇ ਅਨਾਉਂਸ ਕਰਨਾ ਆਪੇ ਕਾਂਗਰਸ ਪਾਰਟੀ ਉੱਪਰ। ਤੁਸੀਂ ਹਰੀਸ਼ ਜੀ ਨੂੰ ਮਿਲੇ ਹੀ ਹੋ।
ਹਾਂਜੀ,
ਹੁਣ ਮੈਂ ਕੁਛ ਨਹੀਂ ਕਹਿ ਸਕਦਾ ਜੀ, ਸਾਡੀ ਸੀਨੀਅਰ ਲੀਡਰਸ਼ਿਪ ਉਹੀ ਅਨਾਉਂਸ ਕਰੇਗੀ ਜੋ ਕਰੇਗੀ।
ਪਰ ਕਾਉਂਸਲਰ ਜਿਹੜਾ ਹੈ ਉਹ, ਪਰ ਮੇਅਰ ਜਿਹੜਾ ਹੁਣ ਕਿਹਦਾ ਬਣੂਗਾ ਹੁਣ, ਕਿਉਂਕਿ ਦੋਨੇ
ਵੇਖੋ, ਕਾਂਗਰਸ ਪਾਰਟੀ ਦਾ ਮੇਅਰ ਬਣੂਗਾ, ਇਹ ਤਾਂ ਮੈਂ ਚਲੋ ਗੱਲ ਆ ਵੀ ਉਹ ਤੁਸੀਂ ਹੁਣ ਪੁੱਛ ਲਓ, ਮੈਂ
ਵਿਕਾਸ ਦੇ ਨਾਂ ਦੀ ਮੋਹਰ ਲੱਗੀ ਜਾਂਦੀ।
ਸਰ
ਅਨਾਉਂਸ ਨਹੀਂ ਕਰਨਾ।
ਅੱਛਾ, ਕਦੋਂ ਕਦੋਂ ਤੱਕ ਖੁਸ਼ਖਬਰੀ ਕਦੋਂ ਮਿਲੇਗੀ?
ਫਾਰਮੂਲਾ ਫਾਰਮੂਲਾ ਕੀ ਰਹੇਗਾ ਸਰ?
ਖੁਸ਼ਖਬਰੀ ਕਦੋਂ ਮਿਲੇਗੀ?
ਸੋਨੀ ਸਾਹਿਬ, 2.5 ਸਾਲ ਦਾ ਫਾਰਮੂਲਾ ਰਹੇਗਾ?
ਕਿਉਂਕਿ ਸਾਰੇ ਪਾਸੇ ਮੇਅਰ ਬਣ ਗਏ ਸਰ, ਅੰਮ੍ਰਿਤਸਰ ਦਾ ਰਹਿ ਗਿਆ ਜੀ।
ਹਾਂਜੀ, ਗੱਲ ਆ ਅੰਮ੍ਰਿਤਸਰ ਦਾ ਵੀ ਬਣ ਜੂ, ਗੁਰੂ ਘਰ ਆ,
ਸਾਰੇ ਪਾਸੇ ਮੇਅਰ ਬਣ ਕੇ ਅੰਮ੍ਰਿਤਸਰ ਦਾ ਰਹਿ ਗਿਆ ਬਸ।
ਹਾਂਜੀ,
ਸੋ ਜਿਹਦੇ ਤੇ ਗੁਰੂਆਂ ਦੀ ਕਿਰਪਾ ਹੋਣੀ ਉਹਨੇ ਬਣ ਜਾਣਾ ਜੀ।
ਅੱਛਾ, ਖੁਸ਼ਖਬਰੀ ਕਦੋਂ ਦੇ ਰਹੇ ਹੋ ਜੀ? ਕਦੋਂ ਤੱਕ ਖੁਸ਼ਖਬਰੀ ਆਏਗੀ?
ਹਾਂਜੀ, ਵੇਖੋ, ਗੱਲ ਆ ਤੁਹਾਨੂੰ ਆਪੇ ਪਤਾ ਲੱਗ ਜਾਣਾ, ਸਭ ਠੀਕ
ਇਹ ਚਲੋ ਇਹ ਡੇਟ।
ਪਰ ਕਿਸ ਫਾਰਮੂਲੇ ਤੇ ਕੰਮ ਕਰ ਰਹੀ ਹੈ ਕਾਂਗਰਸ?
ਹੋਏਗਾ ਜੀ।
2.5 ਸਾਲ ਵਾਲੇ ਜੀ ਫਾਰਮੂਲੇ ਤੇ ਕੰਮ ਕਰ ਰਹੀ ਹੈ?
ਉਹ ਗੱਲ ਆ, ਇਹ ਹਾਈ ਕਮਾਂਡ ਹੀ ਅਨਾਉਂਸ ਕਰੂ, ਮੈਂ ਨਹੀਂ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਜੀ, ਓਕੇ। ਉਹ ਸ਼ਬਦ ਕੀ ਅੱਜ ਫਾਈਨਲ ਹੋਇਆ ਕਿਆ ਕਾਂਗਰਸ ਮੇਅਰ
ਚੋਧਰੀ ਸਾਹਿਬ ਨਾਲ ਗੱਲ ਕਰ।
नहीं, कुछ नहीं है, इंटरनल हमारे फैमिली की मीटिंग थी।
ਬਣਾ ਰਹੀ ਹੈ?
इंटरनल मीटिंग लगातार परिवार के तौर पर कांग्रेस परिवार ने करी और काउंसलर भी इसका हिस्सा है। तो इंटरनल हम लोगों की आपस के अंदर बैठे नहीं, इस वोटिंग या इस तरह की कोई भी चीज़ है तो इंटरनल हम लोगों का है।
कोई वोटिंग हुई है आज काउंसलर्स की?
ਠੀਕ ਹੈ ਸਰ, ਠੀਕ ਹੈ ਜੀ। ਅੱਜ ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਬਾਜਵਾ ਸਾਹਿਬ, ਕੀ ਫਾਈਨਲ ਹੋਇਆ?
ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਮਿੰਟ। ਬਾਜਵਾ ਸਾਹਿਬ, ਤਿੰਨ ਮੀਟਿੰਗਾਂ
ਅੱਛਾ, ਮੇਅਰ ਕਿਹਦਾ ਬਣ ਰਿਹਾ?
ਮੇਰੀ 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 ਓ ਯਾਰ,
ਲਗਾਤਾਰ, ਤੀਸਰੀ ਮੀਟਿੰਗ ਹੈ ਸਰ।
ਅੱਛਾ, ਰੁਕੋ।
ਕੀ ਕਰੀ ਜਾ। ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ ਹੈ, ਬਸ ਉਨੀ ਕੀ ਗੱਲ ਹੈ।
ਜੀ ਜੀ ਸਰ,
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਮੈਂ ਕੀ ਦੱਸਾਂ,
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ, ਤੀਸਰੀ ਮੀਟਿੰਗ ਹੈ।
ਅੱਛਾ, ਨਹੀਂ, ਧਾਰੀਵਾਲ ਕਹਿ ਰਹੇ ਨੇ, ਅੱਛਾ, ਧਾਰੀਵਾਲ ਸਾਹਿਬ ਕਹਿ ਰਹੇ ਨੇ ਕਿ 2-3 ਦਿਨਾਂ 'ਚ ਅਸੀਂ ਮੇਅਰ ਬਣਾ ਕੇ ਦੇਵਾਂਗੇ। ਇਹਦੇ ਤੇ ਜਵਾਬ ਦਿਓ।
ਤੁਹਾਨੂੰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਪ ਪਹਿਲੇ ਜਦੋਂ ਟਾਈਮ ਆ ਜਾਏਗਾ ਫਿਰ ਦੱਸ ਦਾਂਗੇ।
ਜਵਾਬ ਤਾਂ ਦਿਓ ਸਰ। Sir, waiting for.